ਇੱਕ ਸੌ ਚਾਲੀ ਗਜ਼ ਦੀ ਬਹੁਤ ਸਸਤੇ ਰੇਟ ਦੇ ਵਿੱਚ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਿਹੜੇ ਮਾਲਕ ਆਪ ਨੇ ਉਹ ਆਪ ਫੌਜੀ ਨੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਵੀ ਏਰੀਏ ਚੋਂ ਕਿਸੇ ਨੇ ਵੀ ਕੋਠੀ ਸੇਲ ਕਰਨੀ ਹੈ, ਵੇਚਣੀ ਹੈ, ਤਾਂ ਆਪਣਾ ਨੰਬਰ ਨੋਟ ਕਰ ਲਓ ਤੁਸੀਂ। ਆਪਣਾ ਨੰਬਰ ਹੈ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਏ 'ਚ, ਆਪਣੇ ਕੋਲ ਇੱਕ ਵੀਡੀਓ, ਦਸ ਬਾਰਾਂ ਫੋਟੋਆਂ ਤੇ ਪੂਰੀ ਜਾਣਕਾਰੀ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਜਿੰਨੇ ਵੀ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਤੁਸੀਂ ਹਰ ਰੋਜ਼ ਟਾਈਮ ਕੱਢ ਕੇ ਵੀਡੀਓ ਤੇ ਆਉਂਦੇ ਹੋ ਜੀ, ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਤੁਹਾਡਾ ਵੀ ਸਾਰਿਆਂ ਦਾ ਸ਼ੁਕਰੀਆ ਜੀ। ਤੇ ਤੁਹਾਡੇ ਏਰੀਏ ਚੋਂ ਤੁਹਾਡੇ ਰੇਟ ਦੇ ਵਿੱਚ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਪਹੁੰਚੇ ਹਾਂ। ਜਿੰਨੇ ਰੇਟ ਦੇ ਵਿੱਚ ਤੁਸੀਂ ਕਹਿੰਦੇ ਸੀਗੇ ਓਨੇ ਰੇਟ 'ਚ ਹੀ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਕਮੈਂਟ ਕਰਦੇ ਹੋ ਜਿਹੜੇ ਏਰੀਏ 'ਚੋਂ, ਉੱਥੋਂ ਹੀ ਆਪਾਂ ਲੈ ਕੇ ਆਉਂਦੇ ਹਾਂ ਜੀ। ਤੇ ਕੋਠੀ ਦੀ ਵੀਡੀਓ ਸਕਰੀਨ ਤੇ ਚੱਲ ਹੀ ਰਹੀ ਆ ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰਾਂਗੇ। ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਆਪ ਜਿਹੜੇ ਮਾਲਕ ਹੈਗੇ ਆ ਉਹ ਆਪ ਫੌਜੀ ਨੇ ਜੀ। ਤੇ ਕੋਠੀ ਫਿਲਹਾਲ ਖਾਲੀ ਪਈ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਜੀ, ਜਿਹੜੇ ਆਰਮੀ ਦੇ ਵਿੱਚ ਹੁੰਦੇ ਆ ਜਾਂ ਫੌਜੀ ਮਾਲਕ ਹੁੰਦੇ ਆ, ਉਹਨਾਂ ਦਾ ਟਰਾਂਸਫਰ ਇੱਧਰ ਉੱਧਰ ਹੁੰਦਾ ਰਹਿੰਦਾ ਹੈ। ਬਸ ਤਾਂ ਹੀ ਇਹਨਾਂ ਨੇ ਆਪਦੀ ਕੋਠੀ ਜਿਹੜੀ ਸੇਲ ਕਰਨੀ ਹੈ। ਤੇ ਕੋਠੀ ਬਹੁਤ ਵਧੀਆ ਬਣੀ ਹੋਈ ਹੈ, ਸਾਰਾ ਕੰਮ ਟੋਟਲ ਆਪਾਂ ਨੂੰ ਕੀਤਾ ਹੋਇਆ ਮਿਲੂਗਾ ਜੀ। ਤੇ ਆਹ ਤੁਸੀਂ ਦੇਖ ਰਹੇ ਹੋ ਜੀ ਪੋਰਚ, ਤੇ ਪੋਰਚ ਦੇ ਵਿੱਚ ਇੱਕ ਪਾਸੇ ਆਪਾਂ ਨੂੰ ਬਾਥਰੂਮ ਤੇ ਫਲੱਸ਼ ਅਟੈਚ ਮਿਲੂਗੀ ਜੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਆਹ ਤੁਸੀਂ ਦੇਖੋ ਜੀ ਲੋਬੀ ਆ ਗਈ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਨੀਚੇ ਸਾਰੇ ਕਿਤੇ ਮਾਰਬਲ ਪੱਥਰ ਲੱਗਿਆ ਹੋਇਆ ਆਪਾਂ ਨੂੰ ਮਿਲ ਜੂਗਾ। ਲੋਬੀ ਦੇ ਵਿੱਚ ਆਪਾਂ ਨੂੰ ਅਟੈਚ ਓਪਨ ਹੀ ਆਪਾਂ ਨੂੰ ਮਿਲੂਗਾ ਕਿਚਨ। ਤੇ ਕੋਠੀ ਦੀ ਸਫਾਈ ਥੋੜ੍ਹੀ ਕਰਨ ਵਾਲੀ ਹੋਈ ਪਈ ਹੈ ਤੇ ਕਾਫੀ ਟਾਈਮ ਦੀ ਬੰਦ ਪਈ ਹੈ, ਤਾਂ ਕਰਕੇ ਥੋੜ੍ਹਾ ਜਿਹਾ ਮਤਲਬ ਕਿ ਸਫਾਈ ਵਾਲਾ ਕੰਮ ਪਿਆ ਗਾ। ਤੇ ਰੰਗ ਸਾਰੀ ਕੋਠੀ ਹੋਈ ਆ, ਪਰ ਕਿਤੇ ਕਿਤੋਂ ਰੰਗ ਜਿਹੜਾ ਥੋੜ੍ਹਾ ਬਹੁਤਾ ਖਰਾਬ ਹੋਇਆ ਜ਼ਰੂਰ ਪਿਆ ਗਾ। ਤੇ ਬਾਕੀ ਮੁਰੰਮਤ ਦੀ ਲੋੜ ਹੈ ਨਹੀਂ, ਜੇ ਆਪਾਂ ਰੰਗ ਕਰਵਾਉਣੀ ਹੈ ਤਾਂ ਆਪਣੀ ਇੱਛਾ ਜੀ, ਬਾਕੀ ਇੱਦਾਂ ਹੀ ਆਪਾਂ ਰਹਿਣਾ ਸ਼ੁਰੂ ਕਰਨਾ ਤਾਂ ਇੰਨਾ ਵੀ ਜ਼ਿਆਦਾ ਖਰਾਬ ਨਹੀਂ ਹੈਗਾ। ਬਾਕੀ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਪੀਓਪੀ ਕੀਤੀ ਹੋਈ ਮਿਲ ਜਾਊਗੀ। ਬਾਕੀ ਅੰਦਰਲਾ ਤੁਸੀਂ ਬਾਥਰੂਮ ਦੇਖ ਰਹੇ ਹੋ, ਬਾਥਰੂਮ ਦਾ ਇਹਨਾਂ ਨੇ ਸਾਰਾ ਕੰਮ ਜਿਹੜਾ ਕੰਪਲੀਟ ਕਰਵਾਇਆ ਹੋਇਆ, ਸਾਰੀਆਂ ਟੋਟਲ ਟਾਈਲਾਂ ਲੱਗੀਆਂ ਹੋਈਆਂ, ਟੂਟੀਆਂ ਦਾ ਸਾਰਾ ਕੰਮ ਹੋਇਆ ਤੇ ਜਿੰਨਾ ਲਾਈਟਿੰਗ ਦਾ ਕੰਮ ਹੁੰਦਾ ਜੀ ਸਾਰਾ ਇਹਨਾਂ ਨੇ ਕਰਵਾਇਆ ਹੋਇਆ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਜਿਹੜੀ ਡਿਮਾਂਡ ਪਹੁੰਚੀ ਹੈ ਉਹ ਪਹੁੰਚੀ ਆਪਣੇ ਕੋਲੇ ਤੇਈ ਲੱਖ ਰੁਪਈਆ ਜੀ। ਨਕਸ਼ਾ ਪਾਸ ਹੈ ਜੀ, ਐਨ ਓ ਸੀ ਪਾਸ ਹੈ, ਨਕਸ਼ਾ ਪਾਸ ਹੈ, ਠੀਕ ਹੈ ਜੀ।
ਤੇ ਸੇਲ ਕਰਨੀ ਇਹਨਾਂ ਨੇ। ਸਿੰਗਲ ਸਟੋਰੀ ਕੋਠੀ ਆਹ, ਇੱਕ ਸੌ ਚਾਲੀ ਗਜ਼ ਜਗ੍ਹਾ ਹੈ ਤੇ ਆਪਣੇ ਕੋਲੇ ਕੋਠੀ ਆਹ ਬਠਿੰਡੇ ਏਰੀਆ ਚੋਂ ਪਹੁੰਚੀ ਹੈ। ਕਿਸੇ ਨੇ ਜਾ ਕੇ ਦੇਖਣੀ ਹੋਵੇ ਤਾਂ ਬਠਿੰਡੇ ਜਾ ਕੇ ਦੇਖ ਸਕਦੇ ਹੋ। ਤੇ ਆਪਣੇ ਕੋਲੇ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ ਬਠਿੰਡੇ ਏਰੀਏ ਚੋਂ ਕੋਠੀ ਵਾਸਤੇ, ਲੈ ਕੇ ਆਪਾਂ ਤੁਹਾਡੇ ਖਾਤਰ ਕੋਠੀ ਪਹੁੰਚੇ ਹਾਂ ਜੀ। ਤੇ ਕੋਠੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਹੈਗੀ ਜੀ, ਰਜਿਸਟਰੀ ਹੋਈ ਹੈ ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਤੇਈ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ। ਬਾਕੀ ਜਿਹੜੇ ਮਾਲਕ ਨੇ ਆਪ ਕੋਠੀ ਦੇ, ਉਹਨਾਂ ਨੇ ਆਖਿਆ ਵੀ ਰੇਟ ਉੱਪਰ ਨੀਚੇ ਬਹਿ ਕੇ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਤੇ ਕਿਸੇ ਮੇਰੇ ਭਰਾ ਨੂੰ, ਕਿਸੇ ਮੇਰੀ ਮਾਤਾ ਨੂੰ, ਮੇਰੀ ਭੈਣ ਨੂੰ, ਮੇਰੇ ਵੱਡੇ ਬਜ਼ੁਰਗ ਨੂੰ ਪਸੰਦ ਆਈ ਇਹ ਕੋਠੀ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਕੋਈ ਵੀ ਗੱਲਬਾਤ ਕਰਨੀ ਹੈ, ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਬਾਕੀ ਇਹਨਾਂ ਨੇ ਆਪਦਾ ਜਿਹੜਾ ਨੰਬਰ ਦਿੱਤਾ ਉਹ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ। ਨੰਬਰ ਜਿਹੜਾ ਇਹਨਾਂ ਨੇ ਦਿੱਤਾ ਆਪਾਂ ਨੂੰ ਉਹ ਹੈ ਚੁਰਾਨਵੇਂ ਛੇ ਸੌ ਪੰਤਾਲੀ ਬਿਆਸੀ ਅੱਠ ਸੌ ਨੌ, ਚੁਰਾਨਵੇਂ ਛੇ ਸੌ ਪੰਤਾਲੀ ਬਿਆਸੀ ਅੱਠ ਸੌ ਨੌ। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਆ। ਆਹੀ ਇਹਨਾਂ ਦਾ ਵੱਟਸਅੱਪ ਨੰਬਰ ਹੈ ਤੇ ਆਹੀ ਇਹਨਾਂ ਦਾ ਕਾਲਿੰਗ ਨੰਬਰ ਹੈ ਜੀ। ਬਾਕੀ ਜਿੱਥੋਂ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ, ਜਿੱਥੇ ਬਣੀ ਹੋਈ ਹੈ, ਪੂਰਾ ਰਿਹਾਇਸ਼ੀ ਏਰੀਆ ਜੀ। ਆਸੇ-ਪਾਸੇ ਤੁਹਾਨੂੰ ਕੋਠੀਆਂ, ਮਕਾਨ, ਘਰ, ਹਰ ਚੀਜ਼ ਮਿਲੂਗੀ। ਬਾਕੀ ਕੋਠੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਹੈਗੀ। ਬਾਕੀ ਤੁਹਾਨੂੰ ਸਾਰੀ ਵੀਡੀਓ ਮੈਂ ਦਿਖਾਈ ਦਿੱਤੀ ਤੇ ਉੱਪਰੋਂ ਛੱਤ ਵੀ ਦਿਖਾਤੀ, ਉੱਪਰ ਪਾਣੀ ਵਾਲੀ ਟੈਂਕੀ ਰੱਖੀ ਹੋਈ ਹੈ, ਪਾਣੀ ਦੀ ਵਧੀਆ ਸਪਲਾਈ ਹੈ ਤੇ ਵਧੀਆ ਮਿੱਠਾ ਪਾਣੀ ਹੈ ਜੀ ਇੱਥੇ। ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਤੇ ਮਾਲਕ ਨਾਲ ਕੋਈ ਗੱਲ ਕਰਨਾ ਚਾਹੁੰਦਾ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਗੱਲ ਵੀ ਕਰ ਸਕਦੇ ਹੋ। ਬਾਕੀ ਮਾਲਕ ਨੇ ਜਿਹੜਾ ਨੰਬਰ ਆਪਾਂ ਨੂੰ ਦਿੱਤਾ ਤੁਹਾਨੂੰ ਮੈਂ ਨੋਟ ਕਰਵਾਈ ਦਿੱਤਾ, ਇੱਕ ਵਾਰੀ ਫਿਰ ਤੋਂ ਦੱਸ ਦਿੰਦਾ ਜੀ, ਚੁਰਾਨਵੇਂ ਛੇ ਸੌ ਪੰਤਾਲੀ ਤੇ ਬਿਆਸੀ ਅੱਠ ਸੌ ਨੌ। ਇਸੇ ਨੰਬਰ ਤੇ ਆਪੇ ਤੁਸੀਂ ਗੱਲਬਾਤ ਕਰ ਲਿਓ ਜੀ। ਬਾਕੀ ਵੀਡੀਓ ਤੁਸੀਂ ਸਾਰੀ ਦੇਖ ਲਈ ਤੇ ਕੋਠੀ ਸਾਰੀ ਦੇਖ ਲਈ, ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਤੇ ਕੋਠੀ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਇਹ ਵੀਡੀਓ, ਕੋਠੀ ਤੁਹਾਨੂੰ ਪਸੰਦ ਆਈ ਹੈ ਤਾਂ ਸਾਰੇ ਤੁਸੀਂ ਲਾਜ਼ਮੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਆਪਾਂ ਹਰ ਰੋਜ਼ ਨਵੀਆਂ ਕੋਠੀਆਂ, ਘਰ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਹਰ ਏਰੀਆ ਚੋਂ ਕੋਠੀ ਵੀ ਆਈ ਪਈ ਆ, ਮਕਾਨ ਵੀ ਆਏ ਪਏ ਆ, ਹਰ ਚੀਜ਼ ਆਈ ਪਈ ਆ ਜੀ। ਤੇ ਚੈਨਲ ਨਾਲ ਤੁਸੀਂ ਜੁੜ ਜਾਓ ਜੀ। ਨੀਚੇ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਸਾਰੇ ਤੁਸੀਂ ਕਲਿੱਕ ਕਰ ਦਿਓ, ਨਾਲ ਇੱਕ ਤੁਹਾਨੂੰ ਬੈਲ ਆਈਕਨ ਮਿਲੂਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੀਏ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਸਕੇ ਜੀ। ਬਾਕੀ ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ ਤੇ ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ। ਤੇ ਅਗਲੀ ਵੀਡੀਓ 'ਚ ਤੁਹਾਡੇ ਵਾਸਤੇ ਕਿਹੜੇ ਏਰੀਏ 'ਚੋਂ ਆਪਾਂ ਕੋਠੀ, ਘਰ, ਮਕਾਨ ਲੈ ਕੇ ਪਹੁੰਚੀਏ ਮੈਨੂੰ ਲਾਜ਼ਮੀ ਦੱਸਿਓ।
ਤੇ ਕਿਸੇ ਨੇ ਜੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੀ ਕੋਠੀ ਹੈ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਚਾਹੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਹੈ ਕੋਠੀ, ਚਾਹੇ ਪਿੰਡ ਦੇ ਵਿੱਚ ਹੈ, ਚਾਹੇ ਸ਼ਹਿਰ ਦੇ ਵਿੱਚ ਹੈ, ਚਾਹੇ ਖੇਤ ਦੇ ਵਿੱਚ ਬਣੀ ਹੈ, ਚਾਹੇ ਢਾਣੀ ਹੈ, ਕਿਤੇ ਵੀ ਹੈ ਜੀ, punjab, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ ਹੈ, ਮਕਾਨ, ਘਰ, ਹਵੇਲੀ ਕੁਛ ਵੀ ਹੈ, ਆਪਣੇ ਕੋਲੇ ਬਸ ਇੱਕ ਤਾਂ ਵੀਡੀਓ ਬਣਾ ਕੇ ਭੇਜ ਦਿਓ ਤੇ ਪੂਰੀ ਜਾਣਕਾਰੀ ਭੇਜ ਦਿਓ ਤੇ ਦਸ ਬਾਰਾਂ ਫੋਟੋਆਂ ਭੇਜ ਦਿਓ ਜੀ। ਬਸ ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ ਤੇ ਆਪਣਾ ਕਮਿਸ਼ਨ ਖਰਚਾ ਵਗੈਰਾ ਕੋਈ ਨਹੀਂ ਹੁੰਦਾ ਜੀ ਕਿਸੇ ਵੀ ਤਰ੍ਹਾਂ ਦਾ। ਤੇ ਜਿਹੜੀ ਤੁਸੀਂ ਵੀਡੀਓ ਬਣਾ ਕੇ ਭੇਜਦੇ ਹੋ ਜੀ, ਉਹ ਆਪਣੇ ਕੋਲੇ ਨਾ ਵਧੀਆ ਬਣਾ ਕੇ ਭੇਜਿਆ ਕਰੋ। ਤੇ ਮੇਰੇ ਕੋਲੇ ਨਾ ਵੀਡੀਓ ਆਉਂਦੀਆਂ ਰਹਿੰਦੀਆਂ ਕੋਠੀ ਦੀਆਂ, ਘਰਾਂ ਦੀਆਂ, ਮਕਾਨਾਂ ਦੀਆਂ ਬਹੁਤ ਸਾਰੀਆਂ, ਵੀ ਅੰਦਰੋਂ ਸਟਾਰਟ ਕਰ ਲੈਂਦੇ ਹੋ ਜੀ ਵੀਡੀਓ, ਜਿਵੇਂ ਕਿਚਨ ਦੇ ਵਿੱਚੋਂ ਵੀਡੀਓ ਸਟਾਰਟ ਹੋ ਗਈ, ਕਿੱਧਰੋਂ ਮਤਲਬ ਕਿਚਨ ਆ ਗਿਆ ਜੀ, ਕਿੱਧਰੀ ਬੈੱਡਰੂਮ ਆ ਗਿਆ, ਕਿੱਧਰੀ ਬਾਥਰੂਮ ਆ ਗਿਆ, ਕਿੱਧਰੀ ਕੁਝ ਆ ਗਿਆ। ਇੱਦਾਂ ਨਾ ਨਾ ਤਾਂ ਸਮਝ ਲੱਗਦੀ ਹੈ ਕੋਠੀ ਬਾਰੇ, ਨਾ ਕੁਝ ਪਤਾ ਲੱਗਦਾ। ਤੁਸੀਂ ਨਾ ਪ੍ਰੋਪਰ ਵਧੀਆ ਵੀਡੀਓ ਬਣਾ ਕੇ ਭੇਜਿਆ ਕਰੋ। ਜਿਹੜੀ ਵੀਡੀਓ ਬਣਾਉਣ ਦਾ ਸਹੀ ਢੰਗ ਹੈ ਜੀ, ਤੁਸੀਂ ਜਦੋਂ ਵੀਡੀਓ ਬਣਾਉਣੀ ਸ਼ੁਰੂ ਕਰੋਗੇ ਤਾਂ ਪਹਿਲਾਂ ਬਾਹਰੋਂ ਸ਼ੁਰੂ ਕਰਿਆ ਕਰੋ ਬਣਾਉਣੀ, ਮਤਲਬ ਆਪਣਾ ਮੇਨ ਗੇਟ ਹੈ ਜਿੱਥੇ, ਉੱਥੇ ਖੜ੍ਹ ਕੇ ਜੀ ਪਹਿਲਾਂ ਤਾਂ ਸਾਰੀ ਬਾਹਰਲੀ ਲੋਕੇਸ਼ਨ ਦਿਖਾ ਦਿਆ ਕਰੋ, ਕਿਹੜੀ ਆਪਾਂ ਨੂੰ ਗਲੀ ਲੱਗਦੀ ਹੈ, ਕਿਹੋ ਜਿਹੀ ਗਲੀ ਹੈ, ਆਸੇ-ਪਾਸੇ ਕਿਹੋ ਜਿਹਾ ਆਪਣਾ ਮਾਹੌਲ ਹੈ। ਫਿਰ ਆਪਣਾ ਫਰੰਟ ਸਾਰਾ ਦਿਖਾਇਆ ਕਰੋ ਕੋਠੀ ਦਾ ਤੇ ਫਿਰ ਬਿਲਕੁਲ ਆਰਾਮ ਨਾਲ ਬਾਰੀ ਸਿਰ ਜਿਵੇਂ ਜਿਵੇਂ ਆਪਣਾ ਆਉਂਦਾ ਰਹਿੰਦਾ, ਜਿਵੇਂ ਮੇਨ ਗੇਟ ਆ ਗਿਆ, ਮੇਨ ਗੇਟ ਦੇ ਨਾਲ ਕੁਛ ਬਣਿਆ ਹੋਇਆ ਬਾਥਰੂਮ ਵਗੈਰਾ ਉਹ ਆ ਗਿਆ, ਫਿਰ ਲੋਬੀ 'ਚ ਐਂਟਰ ਹੋ ਗਈ, ਆਪਣਾ ਕਿਚਨ ਆ ਗਿਆ, ਬੈੱਡਰੂਮ ਆ ਗਏ, ਬਾਥਰੂਮ ਆ ਗਈ, ਫਿਰ ਆਪਣੀ ਉੱਪਰੋਂ ਛੱਤ ਆ ਗਈ ਜੀ। ਇਸ ਤਰ੍ਹਾਂ ਵਧੀਆ ਪ੍ਰੋਪਰ ਵੀਡੀਓ ਬਣਾ ਕੇ ਭੇਜਿਆ ਕਰੋ ਤੇ ਜਿੰਨੀ ਵੀਡੀਓ ਬਣਾਉਂਦੇ ਹੋ ਫੋਨ ਨੂੰ ਟੇਢਾ ਫੜ ਕੇ ਵੀਡੀਓ ਬਣਾਇਆ ਕਰੋ। ਜਦੋਂ ਬਾਹਰ ਤੋਂ ਬਣਾਉਣੀ ਸ਼ੁਰੂ ਕਰੋਗੇ ਉਦੋਂ ਹੀ ਫੋਨ ਨੂੰ ਟੇਢਾ ਫੜ ਲੈਣਾ ਤੇ ਸਾਰੀ ਵੀਡੀਓ ਫੋਨ ਨੂੰ ਟੇਢਾ ਫੜ ਕੇ ਹੀ ਬਣਾਉਣੀ ਹੈ ਜੀ। ਬਸ ਇੰਨੀ ਕੁ ਬੇਨਤੀ ਹੈ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ।